ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ 7 ਅਭਿਆਸ ਕਰਦੇ ਪਏ ਹਾਂ ਰੇਖਾ ਗਣਿਤ, ਜਿਹਦੇ ਵਿੱਚ ਬੇਟਾ ਆਪਾਂ 7.2 ਤੱਕ ਅਭਿਆਸ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਗੱਲ ਕਰ ਰਹੇ ਹਾਂ ਸਮਮਿਤੀ ਦੀ, ਸਿਮਟਰੀ, ਠੀਕ ਹੈ। ਸਮਮਿਤੀ ਦੋ ਸ਼ਬਦਾਂ ਤੋਂ ਸਮ ਪਲੱਸ ਮਿਤੀ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਬਰਾਬਰ ਮਾਪ। ਕਹਿੰਦਾ ਉਹ ਰੇਖਾ ਜੋ ਇੱਕ ਚਿੱਤਰ ਨੂੰ ਦੋ ਬਰਾਬਰ ਇੱਕੋ ਜਿਹੇ ਭਾਗਾਂ ਵਿੱਚ ਵੰਡਦੀ ਹੈ ਨੂੰ ਸਮਮਿਤੀ ਰੇਖਾ ਕਹਿੰਦੇ ਹਨ, ਠੀਕ ਹੈ ਬੇਟਾ। ਤਾਂ ਆਪਾਂ ਇਹ ਗਤੀਵਿਧੀ ਹੈ, ਆਪਾਂ ਬੇਸਿਕ ਜਿਹੀਆਂ ਗੱਲਾਂ ਕਰ ਲੈਂਦੇ ਹਾਂ ਬੇਟਾ। ਤਾਂ ਸਮਮਿਤੀ ਆਕ੍ਰਿਤੀ ਰੇਖਾ ਕੀ ਹੁੰਦੀ ਹੈ ਬੇਟਾ? ਕੋਈ ਵੀ ਆਕ੍ਰਿਤੀ, ਜਿਸ ਤਰ੍ਹਾਂ ਬੇਟਾ ਆਹ ਇੱਕ ਆਇਤ ਬਣਿਆ ਹੋਇਆ, ਜੇ ਇਹਦੇ ਸੈਂਟਰ ਦੇ ਵਿੱਚ ਅਸੀਂ ਰੇਖਾ ਖਿੱਚਦੇ ਹਾਂ, ਜੇ ਇਹਨੂੰ ਇਸ ਰੇਖਾ ਤੋਂ ਪਲਟ ਕੇ ਉੱਤੇ ਰੱਖਦੇ ਹਾਂ ਤਾਂ ਬਿਲਕੁਲ ਪੂਰਾ ਪੂਰਾ ਕਵਰ ਕਰ ਲੈਂਦੀ ਹੈ, ਮਤਲਬ ਇੱਕੋ ਜਿਹੀ ਮਿਣਤੀ ਦੇ ਵਿੱਚ ਵੰਡ ਦਿੰਦੀ ਹੈ, ਉਹਨੂੰ ਸਮਮਿਤੀ ਰੇਖਾ ਕਹਿੰਦੇ ਆ, ਠੀਕ ਹੈ ਬੇਟਾ। ਜਿਹੜੀ ਉੱਪਰੋਂ ਥੱਲੇ ਨੂੰ ਹੁੰਦੀ ਹੈ ਇਹਨੂੰ ਕਹਿ ਦਿੰਦੇ ਲੰਬਾਤਮਕ ਧੁਰੇ ਦੇ ਸਮਮਿਤ, ਠੀਕ ਹੈ। ਲੰਬਾਤਮਕ ਧੁਰੇ ਦੇ ਸਮਮਿਤ ਰੇਖਾ ਹੈਗੀ ਹੈ। ਜੇ ਇਸ ਤਰ੍ਹਾਂ ਰੇਖਾ ਖਿੱਚੀ ਹੋਵੇ ਇਹਨੂੰ ਕਹਿ ਦਿੰਦੇ ਖਿਤਿਜਾਤਮਕ, ਖਿਤਿਜਾਤਮਕ ਧੁਰੇ ਦੇ ਸਮਮਿਤ ਰੇਖਾ ਹੈਗੀ ਆ, ਠੀਕ ਹੈ। ਹੌਲੀ ਹੌਲੀ ਬੇਟਾ ਤੁਹਾਨੂੰ ਪਤਾ ਲੱਗ ਜੂਗਾ ਇਹ। ਤਾਂ ਮੇਰਾ ਖਿਆਲ ਆ ਤੁਹਾਨੂੰ ਸਮਮਿਤੀ ਰੇਖਾ ਦਾ ਪਤਾ ਲੱਗ ਗਿਆ। ਇਸੇ ਤਰ੍ਹਾਂ ਹੀ ਬੇਟਾ ਆ ਹੇਠਾਂ ਚਿੱਤਰ ਦੇ ਵਿੱਚ ਦਿੱਤਾ ਹੋਇਆ ਆ ਲੰਬਾਤਮਕ ਧੁਰੇ ਦੇ ਸਮਮਿਤ ਰੇਖਾ ਖਿੱਚੀ ਹੈ, ਜੇ ਇਹਨੂੰ ਫੋਲਡ ਕਰਾਂਗੇ ਇੱਧਰਲੇ ਪਾਸੇ ਪੂਰਾ ਪੂਰਾ ਆ ਜਾਊਗਾ। ਆਹ ਖਿਤਿਜਾਤਮਕ ਧੁਰੇ ਦੇ ਸਮਮਿਤ ਹੈ, ਜੇ ਉੱਪਰੋਂ ਥੱਲੇ ਨੂੰ ਫੋਲਡ ਕਰਾਂਗੇ ਤਾਂ ਇਹ ਵੀ ਜਿਹੜਾ ਆਕ੍ਰਿਤੀ ਨੂੰ ਬਰਾਬਰ ਬਰਾਬਰ ਵੰਡ ਦਿੰਦਾ ਹੈ। ਮੇਰਾ ਖਿਆਲ ਹੈ ਬੇਟਾ ਗੱਲ ਕਲੀਅਰ ਹੋ ਗਈ। ਅੱਗੇ ਬੇਟਾ ਇਹਨੇ ਕੁਝ ਛੋਟੀਆਂ ਉਦਾਹਰਨਾਂ ਦਿੱਤੀਆਂ ਹੋਈਆਂ, ਜਿਵੇਂ ਆ ਤਿਤਲੀ ਬਣੀ ਹੈ, ਤਾਂ ਆਹ ਬੇਟਾ ਲੰਬਾਤਮਕ ਧੁਰੇ ਦੇ ਸਮਮਿਤ ਰੇਖਾ ਖਿੱਚੀ ਹੈ। ਜੇ ਇੱਥੋਂ ਅਸੀਂ ਐਸ ਆਕ੍ਰਿਤੀ ਨੂੰ ਫੋਲਡ ਕਰਾਂਗੇ, ਆਹ ਦੇਖੋ ਆਹ ਅੱਖਾਂ ਵੀ ਬਰਾਬਰ ਤੇ ਬਣੀਆਂ, ਤਾਂ ਬਿਲਕੁਲ ਪੂਰਾ ਪੂਰਾ ਇੱਧਰ ਨੂੰ ਕਵਰ ਕਰ ਲਊਗੀ। ਆਹ ਆਕ੍ਰਿਤੀ ਹੈ, ਜਿਹੜੇ ਦੋ ਗੋਲੇ ਬਣੇ ਹੋਏ ਆ ਬੇਟਾ, ਦੋ ਚੱਕਰ ਬਣੇ ਆ, ਇਹ ਲੰਬਾਤਮਕ ਧੁਰੇ ਦੇ ਵੀ ਸਮਮਿਤ ਆ। ਇਧਰੋਂ ਐ ਨੂੰ ਮੋੜਾਂਗੇ ਤਾਂ ਵੀ ਪੂਰਾ ਪੂਰਾ ਕਵਰ ਕਰਨਗੇ, ਤੇ ਆਹ ਖਿਤਿਜਾਤਮਕ ਧੁਰਾ ਹੈ, ਜੇ ਉੱਪਰੋਂ ਥੱਲੇ ਨੂੰ ਮੋੜਾਂਗੇ ਤਾਂ ਵੀ ਇਹ ਇਸੇ ਤਰ੍ਹਾਂ ਹੀ ਪੂਰਾ ਪੂਰਾ ਉੱਪਰ ਥੱਲੇ ਨੂੰ ਕਵਰ ਕਰ ਲੂਗਾ। ਆਹ ਆਕ੍ਰਿਤੀ ਆ ਬੇਟਾ ਜਿਹੜੀ ਇਹ ਸਿਰਫ ਲੰਬਾਤਮਕ ਧੁਰੇ ਦੇ ਸਮਮਿਤ ਆ। ਉੱਪਰੋਂ ਥੱਲੇ ਜਿਹੜੀ ਲਾਈਨ ਆਉਂਦੀ ਉਹਨੂੰ ਲੰਬਾਤਮਕ ਧੁਰਾ ਕਹਿੰਦੇ। ਇੱਥੋਂ ਚੱਕ ਕੇ ਐ ਨੂੰ ਕਰਾਂਗੇ ਤਾਂ ਆਹ ਅੱਧਾ ਪੋਰਸ਼ਨ ਐਸ ਅੱਧੇ ਪੋਰਸ਼ਨ ਤੇ ਪੂਰਾ ਪੂਰਾ ਕਵਰ ਹੋ ਜਾਊਗਾ। ਆ ਜਿਹੜੀ ਪੈਨਸਲ ਆ ਇਹ ਬੇਟਾ ਖਿਤਿਜਾਤਮਕ ਧੁਰੇ ਦੇ, ਇੱਥੋਂ ਚੱਕ ਕੇ ਫੋਲਡ ਕਰਾਂਗੇ ਤਾਂ ਅੱਧਾ ਹਿੱਸਾ ਬਾਕੀ ਦੇ ਅੱਧੇ ਹਿੱਸੇ ਤੇ ਆ ਜਾਊਗਾ, ਠੀਕ ਹੈ। ਅੱਗੇ ਬੇਟਾ ਆ ਗਿਆ, ਕਹਿੰਦਾ ਕੁਝ ਆਕ੍ਰਿਤੀਆਂ ਵਿੱਚ ਇੱਕ ਤੋਂ ਵੱਧ ਸਮਮਿਤੀ ਰੇਖਾਵਾਂ ਹੁੰਦੀਆਂ। ਜਿਸ ਤਰ੍ਹਾਂ ਆ ਆਇਤ ਆ, ਜੇ ਆ ਵੀ ਸਮਮਿਤੀ ਰੇਖਾ, ਜੇ ਅੱਧੇ ਪੋਰਸ਼ਨ ਨੂੰ ਇੱਧਰ ਫੋਲਡ ਕਰਾਂਗੇ ਪੂਰਾ ਪੂਰਾ ਆਜੂ, ਤੇ ਆ ਵੀ ਸਮਮਿਤੀ ਰੇਖਾ ਹੈਗੀ ਆ, ਜੇ ਇਹਨੂੰ ਚੱਕ ਕੇ ਐ ਨੂੰ ਫੋਲਡ ਕਰਾਂਗੇ ਤਾਂ ਵੀ ਪੂਰਾ ਪੂਰਾ ਕਵਰ ਕਰਦਾ ਆ, ਠੀਕ ਹੈ। ਤਾਂ ਇੱਕ ਤੋਂ ਵੱਧ ਵੀ ਸਮਮਿਤੀ ਰੇਖਾਵਾਂ ਹੋ ਸਕਦੀਆਂ। ਸਮਮਿਤੀ ਰੇਖਾਵਾਂ ਜਿਹੜੀਆਂ ਆਕ੍ਰਿਤੀ ਨੂੰ ਅੱਧ ਦੇ ਵਿੱਚੋਂ ਬਰਾਬਰ ਬਰਾਬਰ ਭਾਗਾਂ 'ਚ ਵੰਡ ਦਿੰਦੀਆਂ। ਜੇ ਅਸੀਂ ਉਹਨੂੰ ਫੋਲਡ ਕਰ ਦਈਏ ਤਾਂ ਪੂਰਾ ਪੂਰਾ ਕਵਰ ਕਰਦੀਆਂ। ਆ ਬੇਟਾ ਸਮਭੁਜੀ ਤ੍ਰਿਭੁਜ ਹੈ, ਇਹ ਐਸ ਧੁਰੇ ਦੇ ਵੀ ਸਮਮਿਤ ਹੈ, ਖਿਤਿਜਾਤਮਕ ਦੇ ਨਹੀਂ, ਐਸ ਧੁਰੇ ਦੇ ਵੀ ਸਮਮਿਤ ਹੈ। ਜੇ ਇੱਥੋਂ ਫੋਲਡ ਕਰਾਂਗੇ ਤਾਂ ਵੀ ਪੂਰਾ ਪੂਰਾ ਕਵਰ ਕਰ ਲੂਗੀ ਇਹ, ਠੀਕ ਹੈ। ਜੇ ਇਹਦੇ 'ਚ ਮਤਲਬ ਤਿੰਨ ਜਿਹੜੀਆਂ ਸਮਮਿਤੀ ਰੇਖਾਵਾਂ ਬਣਦੀਆਂ ਸਮਭੁਜੀ ਤ੍ਰਿਭੁਜ ਦੇ ਵਿੱਚ, ਤੇ ਵਰਗ ਦੇ ਵਿੱਚ ਵੀ ਬੇਟਾ ਵਰਗ ਦੇ ਵਿੱਚ ਚਾਰ ਬਣਦੀਆਂ ਪਈਆਂ, ਇੱਕ ਜਮ੍ਹਾਂ ਦੇ ਨਿਸ਼ਾਨ ਤੇ, ਦੋ ਗੁਣਾ ਦੇ ਨਿਸ਼ਾਨ ਤੇ। ਜਿਹੜੀ ਮਰਜ਼ੀ ਅਸੀਂ ਰੇਖਾ ਖਿੱਚ ਕੇ ਜਦੋਂ ਫੋਲਡ ਕਰਾਂਗੇ ਤਾਂ ਆਕ੍ਰਿਤੀ ਪੂਰੀ ਪੂਰੀ ਕਵਰ ਕਰ ਲਊਗੀ, ਠੀਕ ਹੈ। ਤਾਂ ਮੇਰਾ ਖਿਆਲ ਹੈ ਬੇਟਾ ਤੁਹਾਨੂੰ ਸਮਮਿਤੀ ਰੇਖਾਵਾਂ ਬਾਰੇ, ਆਕ੍ਰਿਤੀਆਂ ਬਾਰੇ ਪਤਾ ਲੱਗ ਗਿਆ, ਠੀਕ ਹੈ। ਤਾਂ ਅੱਗੇ ਆ ਗਿਆ ਬੇਟਾ, ਅਗਲੇ ਜਿਹੜੇ ਸਵਾਲ ਹੈਗੇ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।